ਵੀਰੇ ਮੇਰਾ ਚੜਾ ਚੜੀ ਵਾਲਾ ਕੰਮ ਸੀ, ਜਮਾ ਟਾਈਮ ਨਹੀਂ ਲੱਗਦਾ ਸੀ। ਹੁਣ ਤਾਂ ਮੇਰੀ ਸਹੇਲੀ ਵੀ ਕਹਿੰਦੀ ਆ ਵੀ ਹਾਏ ਛੱਡ ਦੇ, ਹਾਏ ਛੱਡ ਦੇ, ਜਿਵੇਂ ਟਾਈਮ ਪੀਸ ਸੀ ਤਨੋਜ ਬਾਈ ਨੇ ਕੁੱਟ ਕੇ ਪਾਤਾ ਹੋਵੇ ਵਿੱਚ ਵੀਰੇ। ਹੁਣ ਤਾਂ ਆਨੰਦ ਆਇਆ ਪਿਆ ਵੀਰੇ ਜ਼ਿੰਦਗੀ ਦਾ ਯਾਰ। ਇੱਕ ਵਾਰੀ ਤਾਂ ਬਾਈ ਮੈਂ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ ਤੇ ਹੁਣ ਕੋਈ ਲੋੜ ਨਹੀਂ ਵੀਰੇ, ਹੁਣ ਤਾਂ ਮੈਂ ਬਿਲਕੁਲ ਸੈੱਟ ਆ। ਮੈਂ ਲੋਕਾਂ ਨੂੰ ਇਹੀ ਸੰਦੇਸ਼ਾ ਦੇਣਾ ਚਾਹੁੰਦਾ ਵੀ ਆਲੇ ਦੁਆਲੇ ਪੈਸੇ ਖਰਾਬ ਕਰਨ ਤੋਂ ਬਿਹਤਰ ਤੁਸੀਂ ਤਨੋਜ ਟਿੱਬਾ ਬਾਈ ਤੋਂ ਦਵਾਈ ਖਾਓ, 100% ਰਿਜ਼ਲਟ ਆ ਵੀਰੇ ਯਾਰ, ਨਜ਼ਾਰਾ ਆਇਆ ਪਿਆ ਮੈਨੂੰ ਤਾਂ ਜੀ। ਬਹੁਤ ਵੈਦਾਂ ਤੋਂ ਦਵਾਈ ਖਾਧੀ, ਲੁਧਿਆਣਾ, ਜਲੰਧਰ, ਬਰਨਾਲਾ ਵੀਰੇ। ਉਦੋਂ ਬਾਅਦ ਮੈਨੂੰ ਕਿਸੇ ਨੇ ਦੱਸਿਆ ਵੀ ਤਨੋਜ ਬਾਈ ਤੋਂ ਦਵਾਈ ਖਾ, ਤਨੋਜ ਟਿੱਬਾ ਬਾਈ ਤੋਂ। ਫਿਰ ਮੈਂ ਦਵਾਈ ਖਾਧੀ ਵੀਰੇ, ਉਹਨਾਂ ਨੇ ਪਾਰਸਲ ਥਰੂ ਭੇਜੀ। ਮੇਰੇ ਲਈ ਤਾਂ ਬਾਈ ਯਾਰ ਐਂ ਸਮਝ ਲਓ ਵੀ ਰੱਬ ਬਣ ਕੇ ਆਇਆ ਬਾਈ ਯਾਰ, ਐਂ ਸਮਝੋ ਜ਼ਿੰਦਗੀ ਦੇ ਵਿੱਚ ਫਰਿਸ਼ਤੇ ਵਾਂਗੂ ਹੀ ਆਇਆ ਵੀਰੇ। ਹੁਣ ਬਿਲਕੁਲ ਠੀਕ ਹੈ ਵੀਰੇ, ਤਨੋਜ ਬਾਈ ਮੇਰੇ ਲਈ ਰੱਬ ਬਣ ਕੇ ਆਇਆ। ਵਿਸ਼ਵਾਸ ਰੱਖ ਕੇ ਪਰਹੇਜ਼ ਨਾਲ ਦਵਾਈ ਖਾਓ ਬਾਈ, ਪੂਰਾ ਵਧੀਆ ਰਿਜ਼ਲਟ ਹੈ ਵੀਰੇ, 100%।
ਤੋਂ ਦਵਾਈ ਖਾਧੀ?
ਮੈਂ ਵੀਰੇ ਆਨਲਾਈਨ YouTube ਤੇ ਦੇਖਿਆ ਸੀ, ਤਨੋਜ ਟਿੱਬਾ ਬਾਈ ਤੋਂ ਮੈਂ ਦਵਾਈ ਲਈ। ਤੇ ਉਹਨਾਂ ਨੇ ਮੈਨੂੰ ਪਾਰਸਲ ਥਰੂ ਦਵਾਈ ਭੇਜੀ ਤੇ ਉਹਨਾਂ ਨੇ ਮੈਨੂੰ 60 ਸਾਲ। ਜੇ ਕਿਸੇ ਦਾ ਸੰਦ ਖੜਾ ਨਹੀਂ ਹੁੰਦਾ, ਮੋਟਾ ਨਹੀਂ ਹੁੰਦਾ, ਲੰਬਾ ਨਹੀਂ ਹੈਗਾ, ਸੁਪਨ ਦੋਸ਼ ਆ, ਢਿੱਲਾ ਪਾਣਾ, ਟਾਈਮ ਨਹੀਂ ਲੱਗਦਾ, ਤਾਂ ਵੀਰੇ ਮੈਨੂੰ ਵੀ ਬਹੁਤ ਇਹ ਬਿਮਾਰੀ ਸੀ ਵੀਰੇ। ਮੈਂ ਡਾਕਟਰ ਸਾਹਿਬ ਤੋਂ ਦਵਾਈ ਲਈ ਤੇ ਹੁਣ ਮੈਂ ਬਿਲਕੁਲ ਠੀਕ ਆ। ਮੇਰੀ ਮੰਨ ਕੇ ਤੁਸੀਂ ਇੱਕ ਵਾਰੀ ਡਾਕਟਰ ਸਾਹਿਬ ਤੋਂ ਦਵਾਈ ਲਓ, ਤੁਸੀਂ 100% ਠੀਕ ਹੋਵੋਗੇ।